ਲਓ ਜੀ, ਮਿਲੋ ਵਿੰਦਰ ਨੂੰ।
ਸਤਿ ਸ੍ਰੀ ਅਕਾਲ ਜੀ।
ਕਿੱਦਾਂ?
ਵਧੀਆ ਜੀ।
ਸਤਿ ਸ੍ਰੀ ਅਕਾਲ ਜੀ।
ਮੈਂ ਕਿੱਦਾਂ?
ਠੀਕ ਹੈ।
ਹਾਂ, ਬੈਠ ਰਹੇ ਆ।
ਵਾਹ, ਵਿਹਲੇ ਹੋਏ ਬੈਠੇ ਆ ਹੁਣ ਮੋਟਰ ਕੋਲ, ਸ਼ਾਮਾਂ ਦੀ ਹਵਾ ਚੱਲਦੀ ਸੀ ਬਹੁਤ ਕੰਮ ਦੀ।
ਹੂੰ।
ਲਾਈਟ ਹੈ ਨਹੀਂ।
ਬਈ ਲਾਈਟ ਹੈ ਨਹੀਂ ਦੀ ਘਰਾਂ।
ਘਰਾਂ ਲਾਈਟ ਨਹੀਂ। ਹੂੰ।
ਹੁਣ ਹਵਾ ਦਬਣ ਲੱਗ ਗਈ। ਇਸ ਟਾਈਮ ਆ ਕੇ 2:30 ਵਜੇ ਘਟਣ ਲੱਗ ਜਾਣਾ ਨਾ।
ਹੂੰ।
ਬਸ 3:30 4 ਵਜੇ ਤਾਂ ਫਿਰ ਅੱਗ ਲੱਗ ਜਾਂਦੀ ਹੈ। ਇਹ ਹਜੇ ਗੱਟ ਬੱਟ ਹੋ ਜਾਂਦਾ ਨਾ, ਕੱਲ੍ਹ ਹੀ
ਹੂੰ।
ਫੇਰ ਹਨੇਰੀ ਆਉਂਦੀ ਆ।
ਬਹੁਤ ਗਰਮੀ ਸੀ। ਹੈਂ,
ਇਹ 5 ਵਜੇ ਦੇ ਖੌਰਾ ਉੱਠ ਖੜਦਾ।
ਫੇਰ ਹਨੇਰੀ ਆਉਂਦੀ ਆ।
ਫਿਰ ਰਾਤ ਨੂੰ ਮੀਂਹ ਵੀ ਪੈਂਦਾ।
ਹਾਂ, ਫਿਰ ਅਸੀਂ ਕੱਲ੍ਹ ਮੈਂ ਕਿਹਾ 6 ਵਜੇ ਗਏ, ਹਵਾ ਆ ਗਈ, ਹਵਾ ਆ ਗਈ, ਕਈ ਪਾਸੇ ਆ ਵੀ ਲਈ ਤੀ।
ਹਾਂ,
ਆਪਣੇ ਆਈ ਮੈਂ ਕਹਿੰਦਾ 9 ਵਜੇ ਫਿਰ।
9 ਵਜੇ।
ਅੱਛਾ, ਉਹ ਆਈ ਹੈ ਫਿਰ ਮੀਂਹ ਕਿਤੇ ਪੈ ਲਿਆ ਦਾ ਐਹਣ ਬਾਈ, ਮੈਨੂੰ ਫੋਟੋਆਂ ਵੀ ਆਈਆਂ, ਐਹਣ ਪਈ ਹੈ ਕਿਸੇ ਇਲਾਕੇ 'ਚ।
ਅੱਛਾ।
ਹਵਾ ਠੰਡੀ ਆਉਂਦੀ ਸੀ ਫਿਰ ਜਿਹੜੀ ਆਈ ਰਾਤ ਨੂੰ।
ਆਪਣੇ ਵੀ ਇੱਕ ਵਾਰ ਐਂ ਲੱਗਦਾ ਵੀ ਪਊਗਾ, ਪਰ
ਯਾਰ ਮੌਸਮ ਦਾ ਦੁਬਾਰਾ ਨਹੀਂ ਹੈਗਾ ਕੋਈ।
ਬਿਜਲੀ ਵੀ ਲੱਗ ਕੇ
19 21 ਹੋ ਗਈ।
ਪੈਣ ਲੱਗੇ।
ਹੁਣ ਇੱਧਰ ਕੱਲ੍ਹ ਦੇਖਿਆ ਕਰਮ ਜੀ, ਅਸੀਂ ਪਾਣੀ ਲਾਉਂ ਤੇ ਜਦ ਉਹ ਰਾਤ ਨੂੰ ਹਨੇਰੀ ਆ, ਕਹਿੰਦੇ ਹੱਸ ਕੇ ਕਰੇ ਬੂਟੇ ਤੋਂ ਪਾਣੀ ਲੱਗਣਾ ਨੀ।
ਹਾਂ, ਪੈਣ ਲੱਗੇ, ਲਾਈਟ ਭੱਜ ਗਈ।
ਘੜੀ 'ਚ ਮੌਸਮ ਖਰਾਬ ਹੋ ਗਿਆ ਜਦੇ ਆ ਜਾਂਦਾ। ਹਾਂ,
ਜਿਹੜੇ ਸੁੱਕ ਪੱਕਾ ਹੁੰਦਾ ਤਾਂ ਲਾਈਟਾਂ ਬੁਝਾ ਦਿੰਦੇ ਅਸੀਂ।
ਜਾਂ ਰਾਤ ਨੂੰ ਸਾਡੇ ਕੋਲ ਤੇ ਗਿਆ ਇੱਥੇ, ਉਹ ਬੰਨ ਕੋਲ ਨੂੰ ਅੱਗ ਨਿਕਲੀ ਖਾਸੀ, ਜਦੇ ਭੱਜ ਗਈ।
ਹਾਂ,
ਉਹਦੇ ਬਾਅਦ ਉਹਨਾਂ ਨੇ ਫੇਰ ਛੱਡੀ ਤੇਰੀ ਲਾਈਟ ਮੋਟਰ ਦਾ ਉਹਦਾ ਬੱਲਬ ਬਲਿਆ।
ਹਾਂ।
ਇੱਕ ਰਾਤ ਦਿਨ ਜਿਹੜੇ ਮਹਾ ਦਿਨ ਕਾ ਜਿਹੜੇ ਨਿਕਲ, ਇਹ ਕਹਿੰਦੇ ਆ ਬੱਲਬ ਬਲਦਾ ਦਾ ਮਾਂ ਫਿਰ ਉੱਪਰ ਤੇ ਤਾਂ ਬਲੈਕ ਆਊਟ ਕਰਿਆ ਵੀ ਇਹ ਬੱਲਬ ਬਲ ਕੇ ਗਿਆ, ਤਾਂ ਤੈਨੂੰ ਫੋਨ ਕਰਿਆ।
ਅੱਛਾ, ਫੇਰ ਭੱਜ ਗਈ ਜਦੇ।
ਵੀ ਉਹ ਤਾਂ ਫਿਰ ਅੱਛਾ
9 ਵਜੇ ਤੋਂ।
ਆ ਬੁਝਾਉਣਾ ਤਾਂ ਪੈਣਾ ਹੀ ਤਾਂ, ਰਾਤ ਨੂੰ ਮਹਾ ਲਾਈਟ ਆ ਗਈ ਨਾ ਬਲੀ ਜਾਣਾ।
ਹੂੰ।
ਲਾਈਟ ਤਾਂ ਆਈ ਆ, ਮੈਂ ਕਹਿੰਦਾ ਤਕਰੀਬਨ 9:30 10 ਦੇ ਬਾਅਦ।
ਫੇਰ ਆਲੀ, ਫੇਰ ਰਾਤ ਨੂੰ ਭੱਜ ਗਈ। ਰਾਤ ਨੂੰ ਤਿੰਨ ਵਾਰ ਭੱਜੀ ਲਾਈਟ।
ਹੂੰ।
ਆਇਆ
ਸਵੇਰੇ ਮੈਂ 4 ਵਜੇ ਉੱਠਿਆ, ਮੈਂ ਸੰਗ ਨੂੰ ਗਿਆ ਦੇ ਉਸ ਲਾਈਟ ਨਾਲ ਹਾਂ।
ਇਨਵੇਟਰ ਇਨਵੇਟਰਾਂ ਕਰਕੇ ਪਤਾ ਲੱਗਦਾ ਨਹੀਂ ਹੁਣ ਲਾਈਟ ਦਾ।
ਫੇਰ ਮੋਬਾਈਲ ਚੱਕ ਕੇ ਲੈ ਗਏ, ਜਿਹਨੇ ਮੋਬਾਈਲ ਚੱਕ ਕੇ ਲੈ ਗਿਆ ਇਹਨੂੰ ਲਾਈਟ ਆ ਗਈ। ਦੇਖ ਲੈ, ਲਾਈਟ ਦਾ ਕਿਆ ਉਹ ਹੈ ਵੀ ਘੜੀ ਚ ਆ ਜਾਂਦੀ ਹੈ।
ਤਰੀਕ ਹੋ ਗਈ ਅੱਜ 12।
ਹੈ ਵੀ ਉੱਥੇ ਵੀ ਨਹੀਂ
ਹਾਂਜੀ, ਕੱਲ੍ਹ ਨੂੰ ਦੇਖਦੇ ਆ ਸ਼ਾਮ ਸ਼ੂਮ ਨੂੰ।
ਸ਼ਾਮ ਨੂੰ ਨਹੀਂ ਦੇਖਣਾ ਹੈਗਾ, ਲਾਈਟ ਹੋਣਾ ਹੈ। ਲਾਈਟ ਦੇ ਹਿਸਾਬ ਨਾਲ ਬੀਜੂਗਾ, ਸ਼ਾਮ ਤੋਂ ਲਾਈਟ ਹੈ ਹੀ ਨਹੀਂ।
ਹਜੇ ਤੂੰ ਹੀ ਮੜੀ ਮੜੀ ਛੱਡੀ ਆ।
ਆਹੋ, ਫਿਰ ਤੂੰ ਤਾਂ ਜੇ ਮਾੜੀ ਮਾੜੀ ਛੱਡ ਦੂੰਗਾ ਹੈ
ਮੈਂ ਕਹਿੰਦਾ ਰਾਤ ਨੂੰ ਇਹਨੇ ਭਰ ਜਾਣਾ। ਰਾਤ ਨੂੰ ਤਾਂ ਫਿਰ ਖਾਸੀ ਕਰ ਦੇਣੀ ਇਹਨੇ ਕੱਲ੍ਹ ਤੱਕ।
ਹਾਂ, ਦਿਨ ਪਿਆ ਹੁਣ ਅੱਧਾ।
ਹੁਣ ਸਵੇਰ ਟਾਈਮ ਤੱਕ ਪੂਰੀ ਹੋ ਜਾਂਦੀ ਤੇਰੀ। ਸਵੇਰੇ ਜਦੋਂ ਲਾਈਟ ਆ ਗਈ 8 ਵਜੇ ਆਪਣੇ ਫਿਰ ਬੀਜ ਲਈ,
ਆਹੋ,
ਚੈੱਕ ਕਰ ਲਈ।
ਚੈੱਕ ਤਾਂ ਜਦ ਨਾਲ ਦੀ ਨਾਲ ਹੁੰਦੀ ਆ।
ਹਾਂ, ਜੇ ਘੱਟ ਭਖਾਰਾ ਤਾਂ ਸਰਬਜੀਤ ਨੇ ਗੱਦਾ ਲਿਆਉਣਾ ਪਨੀਰੀ ਵਾਸਤੇ ਫਿਰ।
ਗੱਦਾ
ਅੱਗੇ ਜੱਗੇ ਦੇਖਿਆ ਪਿਛਲੀ ਵਾਰ, ਹਾਂ, ਥੱਲੇ ਗੱਦਾ ਵਿਛਾਇਆ, ਉੱਪਰ ਪਨੀਰੀ ਪਾਵੇ, ਉੱਪਰ ਦੇਰ ਰਜਾਈ ਹੈਂ,
ਕੰਧੋਲਾ ਕੰਧੋਲਾ ਜਾ।
ਉਂਗਲੀ ਫੇਰਨੀ,
ਦਰੀ ਵਿਛਾ ਕੇ ਪੂਰੇ ਬਿਸਤਰਾ ਲਾਇਆ ਹੋਇਆ ਤਾਂ
ਪਨੀਰੀ ਨੂੰ
ਉਂਗਲੀ ਫੇਰਨੀ।
ਉਂਗਰੀ ਫੇਰ ਨਹੀਂ ਹੈਗੀਆਂ।
ਹਾਂ,
ਫੇਰ ਟੋਬੇ 'ਚ ਸੁੱਟ ਕੇ ਆਏ।
ਫੇਰ ਟੋਭੇ 'ਚ ਫੇਰ ਹੋਰ ਵੀ ਹੋਈ ਲੱਗ ਇੰਨੀ ਗਰਮੈਸ਼ ਥੋੜੋ।
ਜ਼ਿਆਦਾ ਗਰਮੈਸ਼ ਹੋ ਗਈ ਉਹਨੂੰ।
ਗੱਦਾ ਖਿੱਚੀ ਮੇਰੇ ਮਾਂ ਉਹ ਕਹਿੰਦੇ ਵੀ ਫੋਲੀ ਪਈ ਤੇ ਆਹ ਪੱਲੀ ਭਰੇ
ਚਲੋ,
ਜਿਹੜੀ ਦੂਈ ਬੀਜ ਦੇ ਬੈਡਾਂ ਜੀ ਵਾਲੀ, ਉਹ ਮੈਂ ਨਾ ਇੱਕ ਨੇ ਬੀਜ ਦਿੰਦੇ ਧਾਨ ਹਨਾ।
ਵੇ।
ਹਾਂ, ਉਹ ਮਿੱਟੀ ਦੇ ਵਿੱਚ ਆਉਂਦੀ ਆ।
ਹਾਂ,
ਉੱਪਰ ਮਿੱਟੀ, ਮਸ਼ੀਨ ਮਿੱਟੀ ਪਾਉਂਦੀ ਆ।
ਉੱਪਰ ਛਾਣਾ ਪੈਣਾ ਮਿੱਟੀ ਦਾ। ਹਾਂ,
ਖਾਣਾ ਜਿਹਾ ਪੈ ਜਾਣਾ। ਹੁਣ ਆਪਾਂ ਇਹ ਜੌਂ
ਉਹ ਤਾਂ ਗੱਲ ਠੀਕ ਹੈ। ਜੇ ਹੁਣ ਆਪਾਂ ਵੀ ਮੰਨ ਲਓ ਇੱਕ ਨੇ ਆਪਾਂ ਬੀਜ ਗਏ ਮਸਲ, ਉਹਦੇ ਉੱਪਰ ਮਾੜੀ ਮਾੜੀ ਮਿੱਟੀ ਗੇਰ ਕੇ ਫਿਰ ਪਾਣੀ ਭਰੀਏ।
ਉਹ ਤਾਂ ਸਾਰੇ ਉੱਕਣੇ ਬੀਜ ਤੇ ਆਦਾ, ਆਪਾਂ ਇੱਕ ਛਿੱਟਾ ਬੀਜਦੇ ਆ। ਤੂੰ ਕੱਲ ਨੂੰ ਬੀਜ ਲਈਏ, ਇੱਥੇ ਵੀਡੀਓ ਪਾ ਦੀ, ਤੈਨੂੰ ਅੱਧੇ ਨੇ ਕਹਿਣਾ ਵੀ ਅਸੀਂ ਇੱਕ ਨੇ ਸੁੱਕੇ ਛਿੱਟਾ ਦਿੰਦੇ ਆ
ਹਾਂ,
ਮੈਂ ਤੂੰ ਹਾਂ
ਨਹੀਂ ਵੀ ਆਪਾਂ ਉਂਗਲ ਵੀ ਨਾ ਦਈਏ, ਜੇ ਵੀ ਇੱਕ ਨੇ ਧਾਨਾਂ ਦਾ ਛਿੱਟਾ ਦਈਏ ਜੇ।
ਸੰਗੜੀ ਮਾਰਦੇ ਹੈ।
ਉਹ ਨਹੀਂ ਮੈਂ ਦੇਖਿਆ ਸਨੀ ਇੱਕ ਦਿੰਦੇ ਹੋਵੇ।
ਇਹ ਨਹੀਂ ਬਾਈ ਅਸੀਂ ਕਰਿਆ ਹੈਗਾ।
ਜਿਵੇਂ ਯਾਰ ਉਹ ਬੈਡਾਂ ਵਾਲੀ ਬੀਜਦੇ ਆ ਜੱਗੇ, ਉਹ ਤਾਂ ਇੱਕ ਨੇ ਸੁੱਕੀ ਬੀਜਦੇ, ਉਹ ਤਾਂ ਕਿ ਉਂਗਲੀ ਹੁੰਦੀ ਉਹ
ਸੁੱਕੀ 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 ਜਮਾਂ ਸੁੱਕੀ।
ਉਹ ਇਹਦੇ ਕਹਿਣ ਦਾ ਜੱਗੇ,
ਸੁੱਕੀ ਬੀਜਦੇ ਉਹ।
ਜਦ ਮੈਂ ਭਿੰਡਰ ਨਗਰ ਦੇਖਿਆ ਬਾਈ ਨੇ ਸੁੱਕੀ ਦੇ ਛਿੱਟਾ ਦਿੱਤਾ, ਤੰਗੜੀ ਫੇਰਦਾ ਤਾ।
ਇਹਦੇ ਕਹਿਣ ਦਾ।
ਮੈਂ ਕਿਹਾ ਯਾਰ ਕੈੜੀ ਨਹੀਂ ਹੋਈ ਨਹੀਂ, ਕਹਿੰਦਾ ਇਹਦੇ ਜਿਹਨੇ ਨਰਮ ਨਹੀਂ ਪਨੀਰੀ ਪੱਟਣੇ ਨੂੰ।
ਹਾਂ ਹਾਂ
ਮਹਾ ਅਸੀਂ ਤਾਂ ਜੇ ਗਾਜ ਉੱਠੀ ਵੀ ਹੈ ਉਹਦੇ ਬਾਅਦ ਛਿੱਟਾ ਤਾਂ ਜੇ ਗਾਂ ਦੇ ਪਏ ਤਾਂ ਵੀ ਕੈੜੀ ਹੋ ਜਾਂਦੀ ਹੈ।
ਹਾਂ
ਹਾਂ,
ਕਹਿੰਦਾ ਅਸੀਂ ਤਾਂ ਕਦੇ ਬੀਜੋ ਨਹੀਂ ਕਰ ਰਹੇ ਚੱਕਣਾ, ਬਾਅਦ ਚ ਕਹਿੰਦਾ ਹੁਣ ਪਾਣੀ ਲਾਉਣਾ। ਪਰ ਇੱਥੇ ਇਹਨਾਂ ਨੇ ਪਿੱਛੇ ਮਿਲ ਗਈ ਸੀ ਨਾ ਬੀਜੀ ਨਹੀਂ ਦੀ, ਉਹ ਮੂਹਰੇ ਤੁਰ ਪਈ ਦੀ ਵਿੱਚ ਜਾਂ ਮੂਹਰੇ ਮੂਹਰੇ ਖਾਈ ਚੱਲੇ ਵੀ, ਪਰ ਹੋਈ ਵਧੀਆ ਦੀ ਫਿਰ ਬਾਅਦ ਚ ਜਿਹੜੇ ਮੂਹਰੇ।
ਹਾਂ, ਐਸੇ ਇੱਕ ਨੇ ਬੀਜੀ ਵੇਖ ਸਾਰਾ ਤੰਗੜੀ ਫੇਰਤੀ, ਪਾਣੀ ਭਰਤਾ ਸਰ,
ਅੱਛਾ
ਐਤਕੀ ਇਹ ਦੇਖੋ ਜੀ ਬਿੰਦਰ ਵਾਲਾ ਫਾਰਮੂਲਾ ਕਰਨਾ ਮਾਸੜ।
ਠੀਕ ਹੈ।
ਕਰਿਆ ਤਾਂ ਮੈਂ ਉਰੇ ਇੱਕਣਾ ਹੀ ਤਾਂ ਪਿਛਲੀ ਵਾਰ ਵੀ ਸੁਹਾਗਾ ਹੀ ਮਾਰਿਆ ਤਾਂ ਵਿੱਚ। ਇਹਨਾਂ ਨੇ ਤੂੰ ਸੁਹਾਗਾ ਮਾਰਿਆ ਤਾਂ ਵਿੱਚ, ਅਸੀਂ ਸੁਹਾਗਾ ਹੀ ਮਾਰਿਆ ਤਾਂ ਵਿੱਚ।
ਕੁਛ ਨਹੀਂ ਮਾਰਿਆ, ਬਸ ਪਾਣੀ ਭਰ ਕੇ
ਐਤਕੀ ਉਹ ਵੀ ਨਹੀਂ ਮਾਰਨਾ ਉਰੇ।
ਅੱਛਾ
ਹੂੰ ਹੂੰ ਯਾਰ ਹੁਣ ਮੈਂ ਦੋ ਤਿੰਨ ਦੇਖ ਲਏ ਆਪਣੇ ਉਰੇ, ਉਹ
ਟਰੈਕਟਰ ਲਬੇੜਨਾ ਹੀ ਨਹੀਂ, ਵਧੀਆ।
ਅਸੀਂ ਵੀ ਲਵੇੜਨਾ ਇੱਥੇ ਬਾੜਨਾ ਨਹੀਂ ਕਿਸੇ ਵਿੱਚ ਵੀ ਪਨੀਰ ਦੇਖੀ ਜਾਊਗਾ ਬਾਅਦ ਚ ਬਾਕੀ।
ਇੱਕਣੇ ਬੀਜਦੇ ਆ। ਆ ਝੱਲੀਆਂ ਦੇਖਿਆ ਨਹੀਂ ਯਾਰ, ਤੇ ਆ ਪਾਣੀ ਆਇਆ ਆਉਂਦਾ ਹੁੰਦਾ, ਮੂਹਰੇ ਮੂਹਰੇ ਜਾਂਦਾ ਹੁੰਦਾ, ਡੱਕੇ ਲਾਉਣ ਜਾਈ ਜਾਂਦੇ।
ਚਲੋ ਦੇਖ ਲਓ ਬਾਈ, ਤਜਰਬਾ ਕਰ ਲਿਓ, ਵਾਧਾ ਤਾਂ ਜ਼ਰੂਰੀ ਹੈ ਇਹਦੇ ਵਿੱਚ।
ਬਾਕੀ ਆਪਣੀ ਆਪਣੀ ਉਹ ਆ। ਹੂੰ
ਬਾਕੀ ਪਤਾ ਨਹੀਂ ਟਾਈਮ ਕਿਆ ਖਾਨੀ ਰੂਟਾ ਵੀਟਾ ਚੱਲੇ ਬਾਅਦ ਨਾ ਵਿੱਚ।
ਇਹ ਤਾਂ ਹੈ।
ਰੂਟਾ ਮੀਟਰ।
ਪੱਧਰਾ ਜਿਹਾ ਹੋ ਜਾਂਦਾ, ਸੈੱਟ ਜਿਹਾ ਹੋ ਜਾਂਦਾ ਫਿਰ।
ਹੂੰ ਹੂੰ
ਹੂੰ
ਘਰ ਦੀ ਤਿਆਰੀ ਅੱਜ ਜੱਗੇ ਨੇ ਬੀਜ ਲਿਆਉਂਦੇ ਹੈਗੇ ਕੱਲ੍ਹ ਆਪਣਾ ਥੋੜ੍ਹੇ ਨਹੀਂ 26 26 ਪਤਾ ਨਹੀਂ ਕੱਲ੍ਹ ਭੇਜਣੀ ਆ। ਇਹ ਕਹਿੰਦੇ 20 ਤਰੀਕ ਤੱਕ ਬੀਜਣੀ ਆ, 20 ਨੂੰ ਸਹੀ।
20 ਨੂੰ ਵੱਜਣੇ, 20 ਨੂੰ।
ਪਨੀਰੀ
ਹੂੰ
20 ਤੇ 20
ਮਹੀਨਾ।
10 ਤਰੀਕ ਤੱਕ ਲੱਗ ਜਾਣੀ ਫਿਰ ਤਾਂ, 10 15 ਤੱਕ 20 ਕੁ ਦਿਨ ਦੀ ਲੱਗ ਜਾਂਦੀ
ਹਾਂ 20 ਨਹੀਂ 25 ਕੁ ਦਿਨ ਲਾ ਲਾ,
ਹਾਂ ਉਹੀ
ਆ।
20 ਦੀ ਛੋਟੀ ਆ ਜਾਂਦੀ, 25 ਕੁ ਦਿਨ ਲਾ ਲਾ।
ਹੂੰ
ਮੈਨੀ ਦਿਨੀ ਬਸ
ਹੈਂ
ਹੂੰ
ਆਹੀ ਮਹੀਨੇ ਤੱਕ।
ਹਾਂ ਮਹੀਨੇ ਤੱਕ।
ਮਹੀਨੇ ਤੱਕ ਕਰ ਦੇਣਾ ਮਸੜ ਹੈ। ਠੀਕ, ਜਲੋ ਜਲ।
ਮਹੀਨੇ ਦਾ ਕਰ ਦੇਣਾ ਪਾਣੀ ਪਾਣੀ ਇੱਥੇ ਜਲੋ ਜਲ ਹੋ ਜਾਣਾ।
ਹੂੰ
ਬਾਕੀ ਹਰੇਕ ਫਸਲ ਹੁਣ ਮੀਂਹ ਪੈਂਦਾ ਰਿਹਾ ਚਲੋ
ਹੂੰ
ਪਿਛਲੀ ਵਾਰ ਅੱਜ ਕੱਲ੍ਹ ਦੇ ਦਿਨਾਂ 'ਚ ਚੱਲਦਾ ਤਾ ਕੰਮ, ਟਰਾਲੇ 'ਚ ਮਛਲੀਆਂ ਤੈਰਦੇ ਤੇ ਜਿਹੜੀਆਂ, ਅੱਜ ਦੇ ਦਿਨ ਤੇ ਉਹ ਕਰਦੇ
ਕਾਹਦਾ? ਵਾਹ, ਆਹੀ ਦਿਨ ਤੇ ਅਸੀਂ
ਆਹੀ ਦਿਨ ਤੇ ਪਹਿਲਾਂ ਰਾਸਤਾ, ਹਾਂ ਪਹਿਲਾਂ ਰਾਸਤਾ ਪੜਤਾ ਤਾਂ ਫਿਰ ਮਿੱਟੀ ਜਿਉਂਦੇ ਫਿਰਦੇ ਸੀ।
ਧੂੜ ਜੇ ਧੂੜ ਜਦੇ ਫੇਰ ਪਾਣੀ।
6 ਤਰੀਕ ਨੂੰ ਦੱਬੇ ਆ ਪੈਪ, ਆਓ 10 ਤਰੀਕ ਨੂੰ ਲੱਗ ਗਏ ਤੇ ਫਿਰ।
ਉਹੀ ਆਹੀ ਦਿਨ ਤੇ ਮੈਨੂੰ ਯਾਦ ਆ।
ਹੂੰ ਬਿੰਦ ਤੁਸੀਂ ਕਿੰਨੇ ਦੱਬੇ? 27 ਨੂੰ?
ਟਰਾਲੇ ਵੀ ਨਹੀਂ ਜਗ੍ਹਾ ਲਿਖਿਆ ਐਵੇਂ ਕਹਿੰਦਾ
19 ਨੂੰ,
ਇਹ ਆਉਣੀ ਆ।
18 19 ਨੂੰ ਲੈ ਕੇ ਆਇਆ।
19 ਨੂੰ।
ਅੱਛਾ
ਉਧਰ ਪਨੀਰੀ ਬੀਜੀ ਦੀ ਮੈਂ ਕਹਿੰਦਾ ਹੈ, ਪਨੀਰੀ ਉਧਰ ਬੀਜੀ ਦੀ।
ਹੈਂ,
ਆਓ ਫੇ 20 ਤਰੀਕ ਦੀ ਜਦ ਭਗਵੰਤ ਮਾਨ ਨੇ 20 ਤਰੀਕ ਕਰੀ ਹੋਈ ਸੀ, ਫਿਰ ਉਹ ਹਿਸਾਬ ਨਾਲ ਹੀ ਬੀਜਣੀ ਸੀ।
20 ਨੂੰ ਬੀਜੀ,
ਪਿੱਛੇ 20 ਤਰੀਕ ਕਿੱਥੇ ਦੀ?
ਫਿਰ 15 ਕੁ ਨੂੰ ਲੱਗਣ ਲੱਗ ਗਏ ਤੇ।
20 ਨੂੰ ਬੀਜੀ ਤੀ ਮੈਂ ਤਾਂ, 20 ਨੂੰ ਬੀਜੀ ਤੀ।
ਨਾ ਨਾ ਤਰੀਕ ਹੈ 15 ਕਰੀ ਵੀ 20 ਨੂੰ ਬੀਜੀ ਦੀ ਪਿੱਛੇ ਵੀ।
ਆਹੋ,
ਵੀ ਅੱਛਾ ਹੁਣ ਆਹ ਇਹਦਾ ਦੱਸਦੇ ਹਲੇ ਯਾਰ ਹਾਈਬ੍ਰਿਡ ਦਾ ਕਹਿੰਦਾ 13 ਤਰੀਕ ਨੂੰ ਪਤਾ ਲੱਗਣਾ, ਕੱਲ੍ਹ ਨੂੰ 13 ਵੀ 13 ਮਈ ਨੂੰ ਖੁਸ਼ਖਬਰੀ ਮਿਲ ਜੂਗੀ ਹਾਈਬ੍ਰਿਡ ਵੀ ਦੀ।
ਹਲੋ।
ਉਹਨੇ ਲਿਖਿਆ ਪਤਾ ਅਖਬਾਰ 'ਚ ਪੜ੍ਹਿਆ, ਪਤਾ ਨਹੀਂ ਮੈਂ ਮਾਰੇ ਮੋਬਾਈਲ ਪਰ ਆਪਣਾ ਖਮ ਫੇਕੇ ਦੀ ਸੀ।
ਹੁਣ ਤਾਂ 26 ਨਾਲ ਹੀ ਲਾ ਲਈ, ਹੁਣ ਤਾਂ ਜਿਹੜਾ ਕੋਈ ਮਰਜ਼ੀ ਹੋਈ ਜਾਵੇ।
ਹਾਂ
ਮੈਂ ਕਿਹਾ ਫਿਰ ਤੂੰ ਹਾਈਬ੍ਰਿਡ ਦੇਖਦਾ ਤੂੰ?
ਹੈਂ ਨਾ ਨਾ ਮੈਂ ਉਹ ਦੱਸਦਾ ਤੈਨੂੰ ਵੀ 23 ਤੇ 13 ਤਰੀਕ ਨੂੰ ਦੱਸਦੇ, ਜੇ ਕੱਲ੍ਹ ਨੂੰ ਪਤਾ ਲੱਗ ਗਿਆ ਫਿਰ ਬੀਜ ਵੀ ਲਾਉਂਗੇ। ਹਾਂ ਵੀ ਇੱਥੇ ਕਿਹੜਾ ਉਹ ਵੀ ਚੱਕਰ ਕੇ ਕੋਈ ਹਾਂ ਦੱਸੂਗਾ ਕੋਈ ਤਾਂ ਕਿਸੇ ਨੂੰ।
ਆਹੋ, ਜੇ ਹੁਣ ਗੌਰਮੈਂਟ ਕੋਈ ਦਊਗੀ ਉਹ ਤਾਂ ਹੀ ਆ, ਨਹੀਂ ਤਾਂ ਫਿਰ 26 ਕਿਤੇ ਨਹੀਂ ਗਈ।
ਹੂੰ ਹੂੰ
ਜਿਹਨੇ ਮਾਰ 26 ਲਾਉਣੀ ਆ, ਉਹ ਤਾਂ 20 ਤਰੀਕ ਨੂੰ ਪਨੀਰੀ ਬੀਜੇ।
ਉਹ ਤਾਂ 20 ਤੇ ਵੀ ਬਾਅਦ ਬੀਜੇ।
ਹਾਂ।
ਹੋਰ ਵੀ ਗਾਹਾਂ ਜਿੰਨੀ ਲੇਟ ਲਾਉਂਗੇ ਨਾ ਉਹ ਯਾਰ।
ਆ ਮੈਂ ਦੇਖੀ ਸੀ ਸਰਬਜੀਤ ਰਾਂ ਨੇ।
ਹੁਣ ਬਾਈ ਦਾ ਉੱਥੇ ਕਰਤਾਰਪੁਰ ਕੋਲ ਤੇ ਫੋਨ ਆਇਆ ਤਾ ਵੀ ਉਹ ਵੀ ਦੱਸਦਾ, ਕਹਿੰਦਾ ਜਿਹਨੇ 26 ਲਾਉਣੀ ਆ, ਕਹਿੰਦਾ 26 ਲੱਗ ਤਾਂ ਹੁਣ ਵੀ ਜਾਣੀ ਮਾਸੜ, ਕਹਿੰਦਾ ਅਗੇਤੀ ਵੀ, ਕਹਿੰਦਾ ਉਹਦਾ ਝਾੜ ਘੱਟ ਜਾਣਾ।
ਹੂੰ ਹੂੰ
ਪਹਿਲੀ ਤੱਕ ਬੀਜ ਹੋਵੇ 26 ਹੁਣ ਤੇ ਪਹਿਲੀ ਤੱਕ,
ਹਾਂ, ਕਹਿੰਦਾ ਉਹ ਜਵਾਬ ਨਹੀਂ ਦਿੰਦੀ ਹੈਗੀ ਵੀ ਮੈਂ ਨਹੀਂ ਹੋਣਾ ਹੈਗਾ, ਹੋ ਜਾਣੀ। ਕਹਿੰਦਾ ਉਹ ਝਾੜ ਘੱਟ ਜਾਣਾ, ਜਿਹੜੀ ਥੋੜੀ ਲੇਟ ਲੱਗਣੀ ਜਾ ਕੇ, ਕਹਿੰਦਾ ਉਹਦਾ ਝਾੜ ਜਿੰਨਾ ਝੂਠ ਬੋਲ ਓਨਾ ਆਉਣਾ।
ਹੂੰ। ਆਹੋ, ਬਾਈ ਕਹਿੰਦਾ ਮੈਨੂੰ,
ਪਹਿਲੀ ਜੂਨ ਤੱਕ ਪਨੀਰੀ ਬੀਜ ਹੋ ਜਾਵੇ ਨਾ ਜੇ।
ਹਾਂ।
ਕਹਿੰਦਾ 10 ਜੁਲਾਈ ਦੇ ਬਾਅਦ ਲਾਈ ਆਪਣੀ 26 ਵੀ ਹੋਵੇ 20 ਕੁ ਦਿਨ ਦੀ ਉਹ ਪਨੀਰੀ।
ਹੂੰ ਹੂੰ ਫੇਰ
ਕਹਿੰਦਾ ਫੇਰ ਦੇਖੀ ਤਾਂ ਕਹਿਣਾ ਵੀ ਹੋਰ ਤਾਂ ਬੀਜੇ ਕੁਛ ਨਹੀਂ।
ਪਨੀਰੀ ਅਮਨੇ ਨਾ ਦੀ ਪਿਛਲੀ ਵਾਰ 20 ਕੁ ਦਿਨ ਦੀ, 18 ਦਿਨ ਦੀ ਜਾਂ ਪੂਰੀ ਲੈ ਗਿਆ।
ਹਾਂ, ਮੈਂ ਉਹੀ ਕਹਿੰਦਾ, ਉਹ 18 20 ਦਿਨ ਦੀ ਸੀ।
ਕਿਵੇਂ ਗਈ ਕਿਆਰੀ ਦਿਨਾਂ 'ਚ ਉੱਠਦੀ ਗਈ ਆ ਉੱਪਰ ਨੂੰ ਗੋਲੀ ਵਾਂਗੂ।
18।
ਨਾਲੇ ਲੇਟ ਦੀ ਬਹੁਤ ਵਧੀਆ ਲੱਗੀ ਉਹ।
ਪਹਿਲੇ ਤਾਂ ਜੈਲੇ ਨੇ ਜੇ ਧਾਨ ਲਾਉਣ ਲੱਗ ਜਾ ਪਨੀਰੀ ਬੀਜੀ ਹੈ, ਸਾਨੂੰ ਵੀ ਧਾਨ ਲਾਤੇ ਤੇ ਜਦੋਂ ਉਹਦੇ ਉਰਲੇ ਖੇਤ ਲਾਏ ਉਹਨੇ
ਹਾਂ, ਐ ਲੈਰੀ ਪਈ ਤੀ।
ਹੂੰ ਹੂੰ।
ਬਾਜਰੇ ਵਾਲਾ, ਦੇਖ ਕਿੰਨੀ ਸੁਨੱਖੀ ਜੀਰੀ ਤੀ
ਹੂੰ।
ਅੱਛਾ, ਇਹਨੂੰ ਥੋੜਾ ਜਿਹਾ ਫਿਰ ਸਾਂਭਣੇ ਦਾ ਟਾਈਮ ਹੁੰਦਾ, ਡੋਡੀ ਪੈਂਦੀ ਹੈ ਨੀ ਇਹਨੂੰ
ਉਹਦੀ ਪਈ ਧਿਆਨ
ਹਾਂ, ਲੇਟ ਨੂੰ ਸਭ ਤੋਂ ਵੱਧ ਬਿਮਾਰੀਆਂ ਪੈਂਦੀਆਂ।
26 ਲੇਟ ਨੂੰ ਡੋਡੀ ਪੈਂਦੀ ਆ ਕੇ ਫਿਰ। ਹਾਂ,
ਉਹ ਫਿਰ ਆਇਆ ਨਾ, ਟੈਂਪਰੇਚਰ ਹੇਠ ਉੱਪਰ ਹੋ ਜਾਂਦਾ ਉਹਦਾ।
ਟੈਂਪਰੇਚਰ ਆਪਾਂ ਭੂਰੀ ਵਾਲੀ ਦੇਖੇ ਨੇ, ਤੈਨੂੰ ਦਿਖਾਇਆ ਨੀ ਵਿੱਚ ਕਿੰਨੀ ਪਈ ਸੀ ਜਾਂ ਤੇਰੇ ਉੱਤੇ ਕਿਹੜਾ ਲੱਗਿਆ ਵਾ ਬੀਜ ਤੇਰੇ ਤਾਂ ਹਾਈਬ੍ਰਿਡ ਯਾਰ, ਕਿਹੜਾ ਦਾ ਉਹ?
ਆਹੋ, ਜਾਂ ਵੱਢਦੇ ਤੇ। ਮੇਰੇ
ਹਾਂ, ਜਦ ਉਹਦੇ ਬੱਲਾਂ 'ਚ ਦੇਖਣ ਜਾ ਕਦੇ ਵਧੀਆ 7301 ਦਾ।
7301 ਤੇਰੇ ਦਾ
ਮੇਰੇ ਦਾ 7301 ਤਾਂ ਪੂਰੀ ਦਾ ਹੈ ਬੀਜ ਤਾਂ ਇਹਨਾਂ ਵਾਲਾ ਹੀ।
ਹਾਂ, ਇਹਦਾ 26 ਦਾ ਚੱਲ ਦੇਖਦਾ ਵੀ ਜਿਹਦੇ 'ਚ ਕਿੰਨੀ ਬਿਮਾਰੀ ਪਈ ਆ ਉੱਥੇ ਤੁਹਾਡੇ ਇੱਕ ਡੋਡੀ ਵੀ ਨੀ ਲੱਗੀ।
ਹਾਂ, 7301 ਨੇ ਬਾਅਦ ਉੱਥੇ ਤਾਂ ਰਿਆਤ ਤੇ ਹਾਈਬ੍ਰਿਡ ਤਾਂ ਕਹਿ ਦਿੰਨੇ ਆਪਾਂ।
ਹੂੰ ਹੂੰ ਵੀ ਇੱਕ ਨਾ ਬਾਕੀ ਬੀਜਾਂ ਦਾ ਅੰਤੇ ਕੋਈ ਨਹੀਂ ਹੈਗਾ।
36 ਆਈ ਦੀ ਮੇਰੇ ਉੱਥੇ, ਨਾਲੇ ਰੁਲੀ ਵੀ ਗਈ ਘਰਾਂ। ਹੂੰ
ਹੁਣ ਅਗਲਾ ਜਿਹਨਾਂ ਜਿਹਾ ਜਿਹਾ ਲਾਇਆ ਉਹ ਦੱਸਦਾ ਜ਼ਰੂਰ ਆ ਕਮੈਂਟਾਂ ਵਿੱਚ, ਅਗਲਾ ਦੱਸ ਦਿੰਦਾ, ਕੋਈ 110 ਦੱਸਦਾ ਲਾਉਣ ਨੂੰ, ਕੋਈ 131 ਦੱਸਦਾ, ਅਗਲੇ ਲਾਈਵ ਤਜਰਬਾ ਕਰਿਆ ਵਾ।
ਹੂੰ। 132, 132 ਦਾ ਲੋਕ ਜ਼ਿਆਦਾ ਕਹਿੰਦੇ ਆ, ਪਰ ਇਹ ਮਿਲਦਾ ਨਹੀਂ ਹੈ।
ਹਾਂ, 131 32 ਤਾਂ ਮਿਲਦਾ ਹੋਣਾ ਯਾਰ।
ਮਿਲਦਾ।
32
ਉੱਥੇ ਆਇਆ ਵਾ ਤਾਂ ਥੋੜਾ ਮਹਿੰਗਾ ਤਾਂ ਖਾਣੀ।
ਹਾਂ,
ਮਹਿੰਗਾ।
ਹੂੰ
ਅੱਛਾ, ਉੱਥੇ ਮੁੱਕਿਆ ਹੋਇਆ ਤਾਂ ਕ੍ਰਿਸ਼ੀ ਵਿਗਿਆਨੀ ਵਾਲਿਆਂ ਦੇ ਨਹੀਂ ਮੁੱਕਿਆ ਹੋਇਆ।
ਹਾਂ,
ਵੀ ਆਮ ਤਾਂ ਮਿਲਦਾ, ਬਾਕੀ ਚੱਲੀ ਜਾਣਾ ਸਾਰਾ ਕੁਝ ਤੇਰੇ ਸਾਹਮਣੇ ਲੱਗ ਜਾਣਾ ਇੱਥੇ।
ਹੂੰ।
ਆਪਣੇ ਤਾਂ ਲਵਾਈ ਹੈ ਉਹ ਘੱਟ ਹੈ, ਅੱਬਲ ਦਾ ਪਹਿਲਾਂ ਜਿਹੜਾ ਕੰਮ ਨਿਬੜ ਜਾਣਾ ਛੇਤੀ ਉਹ।
ਸਭ ਲਾ ਦੇਣੇ ਆ। ਉਹ ਵੀ ਜੀਰੀ ਦੀ ਦਵਾਈ ਬਹੁਤ ਘੱਟ ਆ ਆਪਣੇ ਏਰੀਏ 'ਚ ਤਾਂ, ਬੂਟਾ ਹੀ ਆ।
ਹਾਂ, ਬੂਟਾ ਹੀ ਹੈ ਵੀ।
ਹੋਰ ਪਾਸੇ ਰੋੜਾਂ ਨੇ ਉਲਝਾ ਲਏ, ਜੀਰੀ ਘਟੇ ਗਈ ਐਤਕੀ।
ਕੋਈ ਭਈਆ ਭੱਜ ਗਿਆ ਇੱਕ
ਹੂੰ
ਭਈਏ ਬਹੁਤ ਡਰੇ ਆ।
ਹੂੰ।
ਅੰਬਰਦਾਰੀ ਦਾ ਤਾਂ ਖਾਲੀ ਹੋ ਗਿਆ।
ਹੂੰ
ਜਾਨੂੰ ਬਿਹਾਰ ਪਹੁੰਚੇ ਹੋਣੇ ਜਾਂ ਲੜਾਈ ਬੰਦ ਹੋ ਗਈ।
ਟ੍ਰੇਨਾਂ ਨੂੰ ਕਹਿੰਦੇ ਸਾਹ ਨਹੀਂ ਆਇਆ ਹੈਗਾ ਇੰਨਾ ਹੋ ਗਿਆ
ਹੂੰ।
ਨਾ ਜਾਣਾ ਬਈ, ਇਹ ਤਾਂ ਆ ਜਾਣਾ ਬਈ, ਇਹ ਤਾਂ ਆ ਜਾਣਾ ਏ।
ਹੈਂ।
ਬਈਆਂ ਨੇ ਤਾਂ ਆ ਜਾਣਾ।
ਭਈਏ ਦਾ ਭਲਾ ਆਊਗਾ ਜਾਣੀ ਤਾਂ ਹੀ ਲੇਟ ਹੀ ਰੱਖਣੀ ਥੋੜਾ ਜਿਹਾ ਕੰਮ ਯਾਰ।
ਹੂੰ।
ਆਹੋ, ਚੱਲੇ ਦੇ ਲੋਟਰ ਵਧੀਆ ਰਹਿੰਦਾ ਕੰਮ।
ਹਾਂ
ਇੱਕ ਵੱਢਣਾ ਸੌਖੀ ਆ। ਪਿਛਲੀ ਵਾਰ ਮੈਂ ਰਿੜਕਦੇ ਫਿਰੀ ਗਏ।
ਹਾਂ
26 ਤਰੀਕ ਹੋ ਗਈ, ਪਹਿਲੀ ਨਹੀਂ ਆਉਣੀ ਚਾਹੀ।
ਹਾਂ,
ਜਾਂ ਪਹਿਲੀ ਆਈ, 28 ਨੂੰ ਮੀਂਹ ਪੈ ਗਿਆ।
ਹੂੰ।
ਵੀ ਉਹ ਪਿੱਛੇ ਦਾ ਬਹੁਤ ਹੈਰਾਨ ਕਰਿਆ ਮੈਂ ਪਿੱਛੇ ਦਾ
ਐ ਮਾਤੜ ਅਸੀਂ ਦੇਖਣ ਗਏ, ਓਏ ਆਏ ਤਰੇ ਵਿੱਚ ਜੀਰੀ ਇਹ ਵੱਢ ਹੋ ਜੂਗੀ। ਮੈਂ ਕਿਹਾ ਹਲੇ 2-3 ਦਿਨ ਧੁੱਪ ਪਈ, ਬਣ ਗਈ ਫੇਰ ਗੱਲ।
ਖਰੀਦ
ਮਸ਼ੀਨ ਘਟ ਗਈ ਚੱਲੀ ਦੀ।
ਹਾਂ।
ਵੀ ਤੇਰਾ ਖਰੀਦਣ ਦੇ ਟਾਈਮ ਉੱਥੇ ਗਾ
ਹੂੰ, ਗਾਏਗਾ।
ਬਹੁਤ ਤੱਕ ਕਰਿਆ।
ਮਾਸੜ ਨੇ ਰੋਜ਼ ਹੋਰ ਸ਼ਾਮ ਨੂੰ ਫੋਨ ਕਰਨਾ, ਹਾਂ ਅੱਜ ਵਿਕੂਗੀ?
ਹੂੰ
ਮੈਂ ਕਹਿਣਾ ਪਤਾ ਨਹੀਂ, ਚੱਲ ਮਾਸੜ ਨੇ ਫੋਨ ਕਰਨਾ।
ਟਾਈਮ ਟਾਈਮ ਦੀ ਗੱਲ ਆ।
ਟਾਈਮ ਟਾਈਮ ਦੀਆਂ ਗੱਲਾਂ, ਉੱਕਣ ਢੇਰੀ ਛੱਡੇ ਆਉਣੀ।
ਉੱਕਣਾ ਹੀ ਬਸ। ਇੱਕ ਅਸੀਂ ਨਹੀਂ ਰਹੇ ਹੈਗੇ ਜੱਗੇ, ਉਹ ਤੇ ਸਾਰੇ ਹੀ ਐਂ ਕਰਦੇ ਤੇ। ਜਿਹੜਾ ਮਾਂਜੇ ਵੀ ਯਾਰ ਕੰਮ ਨਿਬੜੇ ਐਤਕੀ ਦਾ। ਬਾਕੀ ਬਾਈ ਜੱਗੇ ਨੇ ਲੈਣੀ ਹੈ ਇੱਕ, ਇਹ ਕਿਆ ਲੈਣਾ ਬੋਲ?
ਗਾਂ ਲੈਣੀ ਆ ਜੀ ਦੁੱਧ ਵਾਲੀ।
ਗਏ ਹੋਈ ਬਾਈ।
ਉਹ ਜਾਂਦੀਆਂ ਯਾਰ,
ਹੂੰ।
ਹੈ
ਉਹ ਜਾਂਦੀਆਂ।
ਨਹੀਂ ਨਹੀਂ, ਦੁੱਧ ਵਾਲੀ ਲੈਣੀ ਆ।
ਉਹ
ਉਹ ਦੁੱਧ ਵਾਲੀਆਂ ਉਹ
ਗਏ ਲੈਣੀ ਆ ਬਾਈ ਜੱਗੇ ਨੇ।
ਉਹ ਤਾਂ ਘੁੰਮਣੇ ਵਾਲੀਆਂ, 25 ਪਿੰਡ ਘੁੰਮਦੀਆਂ ਸ਼ਾਮ ਤੱਕ ਉਹ।
ਨਾ ਦੁੱਧ ਦਿੰਦੀਆਂ ਉਹ।
ਨਹੀਂ, ਉਹ ਤਾਂ ਰੌਂਡੀ ਗੇੜੇ ਵਾਲੀਆਂ। ਦੁੱਧ ਵਾਲੀ ਗਾਂ ਲੈਣੀ ਆ, ਕੋਈ ਹੋਈ ਕਿਸੇ ਕੋ ਬਾਈ ਤਾਜੀ।
ਹੋਈ ਬਾਈ ਜੱਗੇ ਨਾਲ ਰਾਬਤਾ ਕਰ ਲਿਓ,
ਹਾਂ,
ਜਾਂ ਮਾਸੜ ਦਾ ਨੰਬਰ ਹੋਣਾ ਬਾਈ, ਮਾਸੜ ਨੂੰ ਦੱਸ ਦਿਓ, ਮਾਸੜ ਵੀ ਹੈਗਾ ਗਾਹਕ।
ਹਾਂ,
ਮਾਸੜ ਗਾ ਕੇ 20 ਦਿਨ ਤੱਕ ਆਉਂਗੇ।
ਮਾਸਾ ਨੂੰ
ਨਹੀਂ ਨਹੀਂ, ਮੈਂ ਹੁਣ ਅਟਕ ਕੇ ਲਊਂਗਾ ਥੋੜੇ ਜਿਹਾ, ਮੈਂ ਪਹਿਲਾਂ।
ਹਾਂ, ਮਾਸੜ ਨੇ ਬਾਈ ਲੈਣੀ ਆ ਧਾਨਾਂ ਦੀ ਲਵਾਈ ਚ।
ਹਾਂ, ਭਈਆਂ ਨੂੰ ਪਹਿਲੀ ਚਾਹ ਤਾਂ ਹੀ ਪਿਲਾਉਣੀ ਆ ਨਾ ਗੈ ਲੈ ਕੇ ਹੀ।
ਨਹੀਂ ਨਹੀਂ, ਗਏ ਨਹੀਂ, ਕਿਆ ਪਤਾ ਹਲੇ ਮੈਂ ਨਹੀਂ ਸਾਰੀ ਜਾਣਾ ਜਦ ਤੱਕ, ਕਿਆ ਪਤਾ ਗਰਮੀ ਕੱਢੇ ਦੇਵੇ।
ਬੌਲੀ ਬੌਲੀ ਦੀ ਚਾਹ ਉਹਨਾਂ ਨੂੰ ਬੁਲਾਉਣੀ ਆ। ਹੈ। ਅੱਛਾ।
ਪਹਿਲਾਂ ਮੈਂ ਇਸ ਘਟ ਗਈ ਦੁੱਧ ਜਮਾਂ ਹੀ, ਫਿਰ ਔਖਾ ਹੋ ਗਿਆ।
ਹੂੰ। ਜਾਂ ਮਾਂਜਾ ਪੱਟ ਹੋ ਗਿਆ ਤਾਂ।
ਫਿਰ ਸਮਝਾਤੀ।
ਹਾਂ, ਫਿਰ ਮੈਂ ਕਿਹਾ ਗੈਂ ਲੈਣੀ ਆ, ਫਿਰ ਉਹ ਵਧਣ ਲੱਗ ਗਈ।
ਹਾਂ ਹਾਂ।
ਚੱਲ ਹੁਣ ਸੋਹਣਾ 3 3.5 ਕਿਲੋ ਦੁੱਧ ਦੇ ਜਾਂਦੀ ਹੈ।
ਵਧੀ ਕਿਹੜੀ ਜੜੀ ਬੂਟੀ ਨਾਲ ਦੁੱਧ?
ਹੈਂ, ਚੱਲ ਹੁਣ ਜੜੀ ਬੂਟੀ ਮੈਂ ਸਾਰੀ ਕਾ ਦੱਸਣੀ ਆ, ਉਹਦਾ ਫੋਨ 'ਤੇ ਦੱਸੂਗਾ ਮੈਂ ਅਗਲੇ ਨੂੰ।
ਦੁੱਧ।
ਹੂੰ।
ਅੱਛਾ,
ਜੇ ਸਾਰੇ ਨੁਕਤੇ ਹੁਣ ਦੱਸਤੇ ਫਿਰ ਕਿਆ ਫਾਇਦਾ ਵੀ।
ਚਲੋ
ਗਏ ਹੋਈ ਬਾਈ ਜਰੂਰ ਰਾਬਤਾ ਕਰਿਓ ਸਾਡੇ ਨਾਲ।
ਦੱਸਿਓ ਬਾਈ।
ਹਾਂ, ਦੱਸ ਦਿਓ ਬਾਈ, ਕੋਈ ਜਰਸੀ ਹੋਊ ਜੇ ਦੂਈ ਹੋਵੇ।
ਜਰਸੀ ਹੋਈ ਕੋਈ ਹੋਈ
ਨਹੀਂ,
ਹਾਂ
ਬਿਨਾਂ ਤਾਂ ਨਹੀਂ ਲੈਣੀ।
ਖੰਨੇ ਮੰਡੀ ਜਾ ਕੇ ਆਉਂਗੇ।
ਹੂੰ, ਨਹੀਂ ਹੋਈ ਬਾਈ ਖੰਨੇ ਵਾਲੀ ਮੰਡੀ 'ਚ ਤਿਆਰ ਆ ਸਾਡਾ ਕੰਮ।
ਹੈਲੋ
ਹਾਂ, ਨਹੀਂ 15 ਤਰੀਕ ਨੂੰ ਖੰਨੇ ਨੂੰ।
ਹੈਲੋ
15 20 ਨੂੰ ਕਿੱਥੇ ਆ ਕਰਾਲੀ?
ਹੈਲੋ, ਉਰੀ ਆ
ਕਰਾਲੀ 20 ਨੂੰ ਹੈ, ਕਰਾਲੀ ਕਰਾਲੀ ਨੂੰ
ਹਾਂ
ਅੱਡੇ 'ਚ,
ਲੱਗਦੀ ਹੈ।
ਹਾਂ, ਲੱਗਦੀ ਆ।
ਪਤਾ ਨਹੀਂ, ਮੈਂ ਕਿਹਾ ਗਾਹਾਂ ਲੱਗਦੀ ਖੈਰ ਤੇ ਉਹਨਾਂ ਨਹੀਂ ਲੱਗਦੀ।
ਅੱਡੇ 'ਚ ਆ ਗਿਆ।
ਖੈੜ ਜੇ ਕੋਲ ਚਲੀ ਗਈ ਕਰਾਲੀ ਵਾਲੀ ਤਾਂ ਮੈਂ ਕਹਿੰਦਾ ਬੰਦ ਜਾਊਗੀ ਕੋ
ਖੈੜ ਲੱਗਦੀ, ਖੈੜ ਪੱਕੀ
ਖੈੜ
ਸਿਸਵਾ ਕੋ
ਮੰਡੀ,
ਲੱਗਦੀ ਆ
ਹੈ।
ਪੱਕੀ
ਪੱਕੀ ਮੰਡੀ
ਜਿਹੜੀ ਸਿਸਮਾ ਰੋਡ ਪਰ ਉਹ
ਮੰਡੀ ਖੈੜੇ ਲੱਗਣ ਲੱਗ, ਚਾਰ ਲੱਗਦੀਆਂ। ਉਹ ਬੰਦ ਹੋ ਗਈ,
ਬੰਦ ਹੋ ਗਈ।
ਉਹ ਬੰਦ ਹੋ ਗਈ।
ਹੁਣ ਕਿੱਥੇ ਲੱਗਦੀ ਕਰਾਲੀ?
ਉਹ ਪ੍ਰਭ ਆਸਰਾ ਦੇ ਟੱਪਦੀ ਸਾਰੇ।
ਉਹ ਹੈ ਨਹੀਂ ਇੱਧਰ ਪਾਸੇ, ਕੱਢੀ ਤਾਂ ਮੰਡੀ ਆ ਉਹ ਪੱਕੀ ਮੰਡੀ।
ਪੱਕੀ ਮੰਡੀ ਆ, ਚਾਰ ਮੰਡੀਆਂ ਲੱਗਦੀਆਂ, ਚਾਰੇ ਖੰਨੇ ਦੀਆਂ, ਚਾਰੇ ਕਰਾਲੀ ਦੀਆਂ।
ਅੱਛਾ,
ਕਰਾਲੀ ਉਹ ਵੱਜਦੀ ਜਾਣੀ, ਉਹ ਕਰਾਲੀ 'ਚ ਵੱਜਦੀ ਆ।
ਉਹ ਕਰਾਲੀ 'ਚ ਵੱਜਦੀ ਹੈ, ਕਰਾਲੀ ਦੀ ਮੰਡੀ ਕਹਿਣ ਲੱਗੇ।
ਹਾਂ, ਕਰਾਲੀ ਦੀ ਮੰਡੀ ਕਹਿੰਦੇ ਉਹਨੂੰ।
ਠੀਕ।
ਪੱਕੀ ਆ
ਅੱਛਾ, ਜਿਹੜੀ ਇੱਧਰ ਸਿਸਮਾ ਰੋਡ ਵਾਲੀ ਬੰਦ ਹੋ ਗਈ,
ਹਾਂ ਹਾਂ, ਉਹ ਖੁਦ ਹੀ ਬੰਦ ਹੋ ਗਈ।
ਉਹ ਕੱਦੀ ਹੋਈ ਆ,
ਉੱਥੇ ਤਾਂ ਕੋਈ ਬਣ ਗਿਆ ਮੈਂ ਨਹੀਂ ਕਿਹਾ ਹਨਾ।
ਉਹ ਕੱਦੀ ਬੰਦ ਹੋਈ।
ਗਏ ਨਹੀਂ ਉਧਰ ਹੁਣ, ਬਹੁਤ ਦੇਰ ਹੋ ਗਈ।
ਜੇ ਹੋਈ ਬਾਈ ਦੱਸਿਓ ਜਰੂਰ ਜੱਗੇ ਨੂੰ, ਜਾਂ ਮਾਸੜ ਵੀ ਗਾਹਕ ਆ, ਗਾਹਕ ਤਾਂ ਅਸੀਂ ਵੀ ਆ।
ਤੂੰ ਤੀਏ ਨੰਬਰ ਪਰ ਆ।
ਨਹੀਂ ਤਾਂ ਬਈ ਅਸੀਂ ਖੰਨੇ ਨੂੰ ਚੱਲੇ, ਸਿੱਧੀ ਗੱਲ।
ਜੇ ਤੁਹਾਡੇ ਨੇ ਫਿਰ ਨਾ ਪਸੰਦ ਆਈ, ਫਿਰ ਇਹ ਸੌਦਾ ਉਹਦਾ ਕਰ ਲੂਗਾ।
ਹੂੰ
ਅੱਛਾ, ਇਹ ਨਹੀਂ ਹੋ ਸਕਦਾ।
ਹੂੰ।
ਹੂੰ
ਮੈਂ ਤਾਂ ਪਿੱਛੇ ਤੇ ਚੱਲਣਾ, ਇਹ ਪਹਿਲਾਂ ਕਰ ਸਕਦੇ ਆ।
ਹਾਂ
ਆਹ ਜਿਹਦੇ ਪੈਸੇ ਜਾਵਾਂ ਨਾ ਬੈਂਕ ਨਿਕਲਦੇ ਨਹੀਂ, ਔਖੇ ਨਿਕਲਦੇ।
ਹਾਂ, ਸਟੈਡੀ ਨਿਕਲਦੀ ਨਹੀਂ ਹੈਗੀ,
ਇਹ ਲਿਮਟ ਉਧਰ ਤਾਂ ਨਹੀਂ ਹੋਈ ਹਲੇ।
ਹਾਂ, ਹਲੇ ਹੋਈ ਨਹੀਂ ਹੋਈ।
ਮੈਂ ਕਹਿੰਦਾ ਸਾਲ ਹੋ ਗਿਆ, 2 ਦਿਨ ਦੇਖ ਵੀ ਆ ਗਿਆ।
ਢਿੱਲਾ ਕੰਮ ਚੱਲਦਾ ਵਾ।
ਹਾਂ, ਪਹਿਲਾਂ ਵੀਡੀਓ ਪਾਈ ਸੀ ਇੱਕ ਵਾਰੀ,
ਮੈਨੂੰ ਪਤਾ ਨਹੀਂ ਕਿਆ ਲੋੜ ਤੇ ਨਹੀਂ।
ਉਹ ਮਾਸੜ ਜਾਂ ਤੇਰੇ ਵਾਲਾ ਹੀ ਕੰਮ ਆ, ਜਾਂ ਗਏ ਦਾ ਨਾਂ ਲੈਂਦੇ ਮੈਂ ਦੁੱਧ ਵੱਧ ਨਹੀਂ ਆ।
ਆ ਮੈਂ ਜਦੋਂ ਬਾਅਦ ਨਹੀਂ ਫਿਰ ਰੋਜ਼ ਲਿਆ ਕਰ ਕੋਲ ਬੈਠ ਕੇ ਮੈਂ ਗੈਂ ਲਿਆਉਣੀ।
ਕੋਲ ਬੈਠ ਕੇ ਗਏ ਮੈਂ ਦੀ ਵੀਡੀਓ ਬਣਾ।
ਜਿਹੜੀ ਮੈਂ ਦੁੱਧ ਦਿੰਦੀ ਉਹਨੇ ਕੰਨ 'ਚ ਕਹਿ ਕੇ ਮੈਂ ਗੈਂ ਲਿਆਉਣੀ ਅੱਜ, ਬਾਲਟੀ ਭਰਦੀ ਨਹੀਂ ਲਿਆਈ। ਜੇ ਹੈ ਵਧਣ ਲੱਗ ਹੈ।
ਆਹੋ, ਕੋਈ ਨਹੀਂ ਬਾਈ, ਖੰਨੇ ਮਿਲਦਾ ਤੁਹਾਨੂੰ ਬਾਕੀ।
ਹਾਂ, ਜੇ ਵਧੀ ਸਾਨੂੰ ਦੱਸ ਦੀ, ਮੈਂ ਵੀਡੀਓ ਦੱਸ ਦੂੰਗਾ, ਲੈ ਹੋਰ ਤੇ ਵੀ ਗੌਰ ਕਰੂੰਗੇ।
ਨਹੀਂ ਮਾਸੜ, ਇਹ ਗੱਲ ਤਾਂ ਤੈਂ ਕਹੀ ਪਹਿਲਾਂ ਵੀ ਮੈਂ ਗਏ ਤਾਂ ਨਾਂ ਲੱਤਾ।
ਹਾਂ,
ਉਹ ਕੋਈ ਜੜੀ ਬੂਟੀ ਪਾਈ ਐ ਇਹਨੇ।
ਮੈਂ ਤਾਂ ਯਾਰ ਜੜੀ ਬੂਟੀ ਦਾ ਮੈਂ ਤੈਨੂੰ ਦੱਸਿਆ, ਮੈਂ ਪਹਿਲਾਂ ਤੁਹਾਨੂੰ ਪੰਜਾਬੀ ਦੱਸ।
ਹੂੰ।